ਸਿੱਖ ਧਰਮ ਦਾ ਬਹੁਤ ਹੀ ਮੁਬਾਰਕ ਸਥਾਨ ਗੁਰਦੁਆਰਾ ਬੇਰ ਸਾਹਿਬ, ਉਹ ਮੁਬਾਰਕ ਸਥਾਨ ਸੁਲਤਾਨਪੁਰ ਲੋਧੀ ਦਾ, ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਰਦਾਨਾ ਜੀ ਕਥਾ ਕੀਰਤਨ ਕਰਦੇ ਹੁੰਦੇ ਸਨ। ਬਾਬਾ ਨਾਨਕ ਕਥਾ ਕੀਰਤਨ ਕਰਦੇ ਤੇ ਭਾਈ ਮਰਦਾਨਾ ਜੀ ਰਬਾਬ ਵਜਾਇਆ ਕਰਦੇ ਸਨ। ਇਹ ਉਹ ਮੁਬਾਰਕ ਸਥਾਨ ਹੈ ਜਿੱਥੋਂ ਬੇਰੀ ਤੋਂ ਬੇਰ ਸਾਹਿਬ ਦੇ ਨਾਂ ਨਾਲ ਇਹ ਸਥਾਨ ਪੂਜਣਯੋਗ ਤੇ ਸਤਿਕਾਰਯੋਗ ਹੈ ਸਿੱਖ ਧਰਮ ਦੇ ਵਿੱਚ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੋ ਕੇ ਆਉਂਦੀਆਂ ਨੇ। ਤੁਸੀਂ ਸਭ ਜਾਣਦੇ ਹੋ ਕਿ ਬਾਬਾ ਨਾਨਕ ਜੀ ਦਾ ਜਿਹੜਾ ਜਨਮ ਸੀ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਨਾਨਕਾਣਾ ਸਾਹਿਬ ਕਹਿਣਾ ਚਾਹੀਦਾ ਹੈ, ਨਾਨਕ ਆਣਾ, ਲੇਕਿਨ ਅਸੀਂ ਕੀ ਕਹਿਣ ਲੱਗ ਪਏ, ਨਨਕਾਣਾ। ਵੈਸੇ ਨਾਂ ਤਾਂ ਨਾਨਕ ਆਣਾ ਸਾਹਿਬ ਆ, ਜੋ ਇੱਕ ਆਪਣੇ ਆਪ 'ਚ ਬਾਬੇ ਨਾਨਕ ਨਾਲ ਸੰਬੰਧਿਤ ਆ। ਇਹ ਉਹ ਮੁਬਾਰਕ ਬੇਰੀ ਹੈ ਜਿਸ ਮੁਬਾਰਕ ਬੇਰੀ ਦੇ ਹੇਠਾਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ ਜਿਹੜੇ ਸੀ ਰਲ ਮਿਲ ਕੇ ਰੱਬ ਸੋਹਣੇ ਦਾ, ਕਿਉਂਕਿ ਉਹ ਰੱਬ ਤਾਂ ਖੁਦ ਸੀ, ਲੇਕਿਨ ਉਹਨਾਂ ਨੇ ਸਾਡੇ ਲਈ ਇੱਕ ਜੋ ਮਾਰਗਦਰਸ਼ਕ ਪੈਦਾ ਕੀਤਾ ਸੀ ਕਿੰਨੇ ਕਿ ਰੱਬ ਸੋਹਣੇ ਨੂੰ ਯਾਦ ਕਰਦੇ ਸਨ। ਇਸ ਸਥਾਨ ਤੇ ਨਾਲ ਹੀ ਲਾਗੇ ਵੇਈ ਨਦੀ ਹੈ, ਜਿਹਦੇ ਵਿੱਚ ਬਾਬੇ ਨਾਨਕ ਨੇ, ਗੁਰੂ ਨਾਨਕ ਸਾਹਿਬ ਜੀ ਨੇ ਚੁੰਬੀ ਲਾਈ ਗਈ ਸੀ ਤੇ ਬਹੱਤਰ ਘੰਟੇ ਬਾਅਦ ਜਿਹੜੇ ਸੀ ਉਹ ਉਹਦੇ ਵਿੱਚੋਂ ਬਾਹਰ ਆਏ ਸਨ। ਆਪਾਂ ਉਹਦੇ ਵੀ ਦਰਸ਼ਨ ਮੇਲੇ ਕਰਦੇ ਹਾਂ ਉਸ ਸਥਾਨ ਦੇ ਵੀ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਇਸ ਸਥਾਨ ਤੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਕਰੀਬ ਠਹਿਰੇ ਸਨ। ਤੇ ਇਤਿਹਾਸ ਦੇ ਪੰਨੇ ਤਾਂ ਇਹ ਵੀ ਦੱਸਦੇ ਨੇ ਕਿ ਇਸ ਕਾਲੀ ਵੇਈ ਨਦੀ ਦੇ ਕੰਢੇ, ਕਿਉਂਕਿ ਜਦੋਂ ਸੁਲਤਾਨਪੁਰ ਇਹ ਇਲਾਕਾ ਜਿਹੜਾ ਸੀ ਬਹੁਤ ਪੁਰਾਤਨ ਸ਼ਹਿਰ ਆ, ਇਹ ਲੋਧੀ ਵੰਸ਼ ਤੋਂ ਵੀ ਪਹਿਲਾਂ ਦੇ ਲੋਕਾਂ ਨੇ ਇਹਨੂੰ ਆਬਾਦ ਕੀਤਾ ਹੋਇਆ। ਬਾਅਦ ਚੋਂ ਲੋਧੀ ਵੰਸ਼ ਇੱਥੇ ਕਾਬਜ ਹੋ ਗਿਆ, ਤਾਂ ਉਸ ਤੋਂ ਬਾਅਦ ਇਹਦਾ ਨਾਂ ਸੁਲਤਾਨਪੁਰ ਲੋਧੀ ਜਿਹੜੇ ਨਾਂ ਨਾਲ ਮਸ਼ਹੂਰ ਹੋ ਗਿਆ ਸੀ। ਤੇ ਇਹ ਜਿਹੜਾ ਸਥਾਨ ਹੈ ਇਹ ਲਗਭਗ ਸੱਤਵੀਂ ਸਦੀ ਦੇ ਵਿੱਚ ਇਹ ਆਬਾਦ ਹੋਇਆ ਸੀ, ਸੱਤਵੀਂ ਸਦੀ ਦੇ ਵਿੱਚ। ਉਸ ਤੋਂ ਬਾਅਦ ਇਹ ਇੱਕ ਵਪਾਰਕ ਕੇਂਦਰ ਵੀ ਰਿਹਾ ਬਹੁਤ ਵੱਡਾ। ਇਹ ਸਾਰੀਆਂ ਬਰਸਾਤੀ ਨਦੀਆਂ ਹੋਇਆ ਕਰਦੀਆਂ ਸਨ ਉਹਨਾਂ ਸਮਿਆਂ ਦੇ ਮੁਤਾਬਕ। ਜਿੱਦਾਂ ਹੁਣ ਕਈਆਂ ਪਿੰਡਾਂ ਦੇ ਵਿੱਚ ਜਿਹੜੀਆਂ ਨਦੀਆਂ ਨੇ ਛੋਟੀਆਂ ਬਰਸਾਤੀ ਨਦੀਆਂ, ਉਹਨਾਂ ਨੂੰ ਡਰੇਨ ਵੀ ਕਹਿ ਦਿੰਦੇ ਨੇ, ਕੋਈ ਉਹਨਾਂ ਨੂੰ ਢਾਬ ਵੀ ਕਹਿ ਦਿੰਦਾ, ਕੋਈ ਕੋਈ ਵੀ ਨਾਂ ਲੈ ਸਕਦਾ ਹੈ। ਤੇ ਇਸ ਤਰ੍ਹਾਂ ਇਹ ਵੀ ਨਦੀ ਜਿਹੜੀ ਇੱਕ ਬਰਸਾਤੀ ਨਦੀ ਸੀ ਜੋ ਵਗਦੀ ਸੀ। ਇਸ ਮੁਬਾਰਕ ਨਦੀ ਦੇ ਵਿੱਚ ਜਿਹੜੇ ਸੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਇਸ਼ਨਾਨ ਕਰਦੇ ਸਨ। ਹੁਣ ਤਾਂ ਚਲੋ ਇੰਨੀ ਸਾਫ਼ ਸੁਥਰੀ ਨਹੀਂ ਲੱਗਦੀ, ਦੂਸ਼ਿਤ ਲੱਗਦਾ ਇਹਦਾ ਪਾਣੀ ਕਾਫੀ ਜ਼ਿਆਦਾ। ਤੇ ਉਸ ਸਮੇਂ ਤਾਂ ਮੁਤਾਬਕ ਇਹ ਪਾਣੀ ਜਿਹੜੇ ਜਲ ਸਨ ਇਹ ਬੜੇ ਹੀ ਸਾਫ਼ ਸੁਥਰਾ ਹੋਇਆ ਕਰਦਾ ਸੀ। ਜਦੋਂ ਅਸੀਂ ਪਿੱਛੇ ਜਾ ਕੇ ਵੇਖਦੇ ਹਾਂ ਤਾਂ ਇਹਦੇ ਵਿੱਚ ਕਾਫੀ ਇਵੇਂ ਦਾ ਹੁੰਦਾ ਹੈ ਕਿ ਜਿਹੜਾ ਆਪਾਂ ਨੋਰਮਲੀ ਨਹੀਂ ਕਹਿ ਸਕਦੇ। ਲੇਕਿਨ ਇਸ ਸਥਾਨ 'ਤੇ ਬਾਬਾ ਨਾਨਕ ਜੀ ਜਿਹਨੇ ਟੁੰਬੀ ਲਾਈ ਤੇ ਬਹੱਤਰ ਘੰਟੇ ਲਗਭਗ ਇਤਿਹਾਸ ਦੇ ਪੰਨਿਆਂ ਮੁਤਾਬਕ ਕਹਿੰਦੇ ਨੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ, ਮੂਲ ਮੰਤਰ ਦਾ ਉਚਾਰਨ ਕੀਤਾ। ਇਹ ਉਹ ਮੁਬਾਰਕ ਸਥਾਨ ਹੈ। ਇੱਥੇ ਸੰਗਤਾਂ ਆ ਕੇ ਬੜਾ ਆਨੰਦ ਮਾਣਦੀਆਂ ਨੇ, ਬੜੀਆਂ ਖੁਸ਼ੀਆਂ ਝੋਲੀਆਂ ਨਾਲ ਉਹਨਾਂ ਦੀਆਂ ਭਰ ਜਾਂਦੀਆਂ ਨੇ। ਇੱਥੇ ਕੁਝ ਲੋਕ ਆਪਣੇ ਤਰੀਕੇ ਨਾਲ ਫੋਟੋਗ੍ਰਾਫੀ ਕਰ ਰਹੇ ਨੇ। ਮੈਨੂੰ ਲੱਗਦਾ ਕਈ ਲੋਕ ਇਸ ਨੂੰ ਐਜ ਏ ਪਿਕਨਿਕ ਸਮਝਦੇ ਨੇ। ਇਹ ਉਹਨਾਂ ਦੀ ਆਪਣੀ ਬੜੀ ਛੋਟੇ ਲੈਵਲ ਦੀ ਸੋਚ ਆ। ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਬਾਬੇ ਨਾਨਕ ਦੇ ਮੁਬਾਰਕ ਚਰਨ ਪਏ ਨੇ, ਇਹ ਪੂਜਣਯੋਗ ਸਥਾਨ ਹੈ। ਇਹ ਉਹ ਮੁਬਾਰਕ ਬੇਰ ਸਾਹਿਬ ਜਿਸ ਨੂੰ ਅੱਜ ਸੰਗਤਾਂ ਬੇਰ ਸਾਹਿਬ ਕਹਿ ਕੇ ਸੰਬੋਧਨ ਕਰਦੀਆਂ ਨੇ, ਉਹ ਮਿੱਠੀ ਮੁਬਾਰਕ ਬੇਰੀ ਜਿਹਨੂੰ ਬੜੇ ਹੀ ਸੋਹਣੇ ਤਰੀਕੇ ਨਾਲ ਸੰਭਾਲਿਆ ਗਿਆ ਹੈ ਤੇ ਸਤਿਕਾਰਯੋਗ ਪੂਜਣਯੋਗ ਹੋ ਗਈ ਹੈ ਬੇਰੀ, ਜਿਹਦੇ ਥੱਲੇ ਬਾਬਾ ਨਾਨਕ ਜੀ ਬੈਠੇ ਸਨ। ਇਹ ਬੇਰੀ ਅੱਜ ਵੀ ਪੂਰੀ ਤਰ੍ਹਾਂ ਹਰੀ ਭਰੀ ਆ, ਇਹਨੂੰ ਅੱਜ ਵੀ ਫਲ ਲੱਗਦੇ ਨੇ। ਪੰਜ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਢੇ ਪੰਜ ਸੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਇਹ ਬੇਰੀ ਅੱਜ ਵੀ ਕਿੰਨੀ ਸੋਹਣੀ ਹਰੀ ਭਰੀ ਹੈ ਅਤੇ ਨਵੀਂ ਬੇਰੀ ਦੇ ਵਿੱਚੋਂ ਨਵੇਂ ਬੇਰ ਜਿਹੜੇ ਜੜ੍ਹਾਂ ਨਿਕਲ ਰਹੀਆਂ ਨੇ ਇਸ ਵਿੱਚੋਂ, ਇਹ ਵੀ ਇੱਕ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਗੁਰਦੁਆਰਾ ਬੇਰ ਸਾਹਿਬ sultanpur lodhi ਦਾ ਅੰਦਰ ਦਾ ਦ੍ਰਿਸ਼ ਜੋ ਬਹੁਤ ਹੀ ਪਿਆਰਾ ਜਿਹਾ ਤੇ ਬੜਾ ਸੋਹਣਾ ਹੈ। ਬੜੇ ਆਨੰਦ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੀਆਂ ਨੇ। ਬੜੇ ਭਾਗਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ ਇਹਨਾਂ ਮੁਬਾਰਕ ਸਥਾਨਾਂ ਤੇ ਆ ਕੇ ਦਰਸ਼ਨ ਮੇਲੇ ਕਰਦੀਆਂ ਨੇ ਤੇ ਮਨ ਤਨ ਖੁਸ਼ ਹੋ ਜਾਂਦਾ। ਇਹ ਸਾਰਾ ਵਾਕਿਆ ਤੁਹਾਨੂੰ ਪਤਾ ਹੀ ਹੈ ਕਿ ਚੌਦਾਂ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਉਸ ਤੋਂ ਬਾਅਦ ਚੌਦਾਂ ਸੌ ਉਣਹੱਤਰ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਕੁਝ ਸਮਾਂ ਆਪਣੇ ਰਾਏ ਭੋਏ ਤਲਵੰਡੀ ਰਹੇ। ਉਸ ਤੋਂ ਬਾਅਦ ਉਹਨਾਂ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਦੀ ਸ਼ਾਦੀ ਹੋ ਗਈ, ਤਾਂ ਬੇਬੇ ਨਾਨਕੀ ਜੀ ਜਦੋਂ ਇਸ ਜਗ੍ਹਾ ਤੇ ਆ ਗਏ ਤਾਂ ਫਿਰ ਬਾਬਾ ਨਾਨਕ ਜੀ ਵੀ ਇਸ ਜਗ੍ਹਾ ਤੇ ਆ ਗਏ ਸਨ। ਭੈਣ ਨਾਨਕੀ ਨੇ ਉਹਨਾਂ ਨੂੰ ਇੱਥੇ ਲੈ ਆਂਦਾ ਸੀ ਆਪਣੇ ਕੋਲ, ਤੇ ਕਿਉਂਕਿ ਬੇਬੇ ਨਾਨਕੀ ਦਾ ਵੀ ਆਪਣੇ ਵੀਰ ਨਾਲ ਬਹੁਤ ਪਿਆਰ ਸੀ, ਬਾਬੇ ਨਾਨਕ ਦੇ ਨਾਲ, ਤਾਂ ਫਿਰ ਭੈਣ ਭਰਾ ਇੱਥੇ ਰਹੇ ਤੇ ਬਾਬੇ ਨਾਨਕ ਦੀ ਸ਼ਾਦੀ ਵੀ ਭੈਣ ਨਾਨਕੀ ਨੇ ਕਰਵਾਈ ਮਾਤਾ ਸੁਲੱਖਣੀ ਜੀ ਨਾਲ। ਇੱਥੇ ਬਾਬਾ ਨਾਨਕ ਨੇ ਘਰ ਬਣਾਇਆ। ਇੱਥੇ ਹੀ ਬਾਬੇ ਨਾਨਕ ਦੇ ਦੋ ਪੁੱਤਰ ਬਾਬਾ ਸ਼੍ਰੀ ਚੰਦ, ਬਾਬਾ ਲక్ష్ਮੀ ਦਾਸ ਜੀ ਹੋਏ। ਤਾਂ ਇੱਥੋਂ ਹੀ ਫਿਰ ਬਾਬਾ ਨਾਨਕ ਜੀ ਯਾਤਰਾਵਾਂ ਤੇ ਵੀ ਗਏ ਤੇ ਇੱਥੇ ਹੀ ਭਾਈ ਮਰਦਾਨਾ ਜੀ ਨੂੰ ਭਾਈ ਦੀ ਉਪਾਧੀ ਦਿੱਤੀ ਗਈ ਸੀ sultanpur lodhi ਵਿਖੇ। ਇਸ ਮੁਬਾਰਕ ਸਥਾਨ ਤੇ ਅਨਮੋਲਜੀਤ ਸਿੰਘ, ਅਗਮਪ੍ਰੀਤ ਸਿੰਘ ਦੇਗ ਕਰਾ ਕੇ ਆਏ ਨੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਕਿ ਸਾਡੀ ਕੌਮ, ਸਾਡੀ ਮਾਂ ਬੋਲੀ, ਸਾਡਾ ਪੰਜਾਬ ਹਮੇਸ਼ਾ ਤਰੱਕੀ ਤੇ ਖੁਸ਼ਹਾਲੀ ਦਾ ਆਨੰਦ ਮਾਣੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਇਸ ਤੋਂ ਅੱਗੇ ਮੋਬਾਈਲ ਖੜ੍ਹਨ ਦੀ ਮਨਾਹੀ ਹੈ, ਤਾਂ ਇਸ ਕਰਕੇ ਆਪਾਂ ਇੱਥੋਂ ਹੀ ਦਰਸ਼ਨ ਗੁਰੂ ਮਹਾਰਾਜ ਦੇ ਕਰਦੇ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka.
ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਦ੍ਰਿਸ਼ ਅੰਦਰ ਦੇ ਗੁਰਦੁਆਰਾ ਸਾਹਿਬ ਜੀ ਦਾ। ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੀਆਂ ਨੇ, ਦਰਸ਼ਨ ਦੀਦਾਰ ਕਰ ਰਹੀਆਂ ਨੇ ਤੇ ਰੱਬ ਸੋਹਣੇ ਨੇ ਸਾਨੂੰ ਵੀ ਇੱਥੇ ਮੌਕਾ ਦਿੱਤਾ। ਰੱਬ ਸੋਹਣੇ ਦਾ ਲੱਖ ਲੱਖ ਸ਼ੁਕਰਾਨਾ।